ਰਾਜਪਾਲ ਪੰਜਾਬ ਉਹਨਾਂ ਨਾਲ ਮੁਲਾਕਾਤ ਸੀ ਔਰ ਬਹੁਤ ਸਾਰੀਆਂ ਗੱਲਾਂ ਕਿਉਂਕਿ ਜਿਹੜਾ ਸਰਕਾਰ ਤੇ ਰਾਜਪਵੰਦੇ ਵਿੱਚ ਜਿਹੜਾ ਤਾਲਮੇਲ ਜ਼ਰੂਰੀ ਹੈ ਐਸਲੇ ਲੈਣ ਵਾਸਤੇ ਤਾਂ ਜਸ ਕਟਸੀ ਤੋਂ ਮੁਲਾਕਾਤ ਸੀ ਸ਼ਾਇਦ ਤੁਸੀਂ ਜੋ ਸੋਚੀ ਬੈਠੇ ਹੋ ਉਹ ਨਹੀਂ ਸੀ ਅਸਲ ਚ ਕੀ ਹੈ ਕਿ ਆਮ ਆਦੀ ਪਾਰਟੀ ਜਿਹੜੀ ਹੈ ਨੈਸ਼ਨਲ ਪਾਰਟੀ ਹੈ ਗੁਜਰਾਤ ਵੀ ਸਾਡੀ ਜਿੱਤ ਹੋਈ ਹੈ ਲੁਧਿਆਣੇ 'ਚ ਵੀ ਜਿੱਤ ਹੋਈ ਹੈ ਸਾਡੇ ਗੋਆ 'ਚ ਵੀ ਸਾਡੇ ਐਮ ਐਲ اے ਨੇ ਹਾਜੀ ਤੱਕ ਆਮ ਆਦੀ ਪਾਰਟੀ ਕੋਲ ਚੰਡੀਗੜ੍ਹ 'ਚ ਦਫ਼ਤਰ ਨਹੀਂ ਹੈ ਜਦਕੇ ਸੀ ਸਰਕਾਰ ਚ ਗਏ ਹਾਂ ਤੇ ਅਸੀਂ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਜੋ ਇੱਕ ਦਫਤਰ ਵਾਸਤੇ ਜੋ ਝੂਟੀ ਦੇ ਵਿੱਚ ਦਫਤਰ ਲੈਣ ਵਾਸਤੇ ਜੋ ਸ਼ਰਤਾਂ ਹੁੰਦੀਆਂ ਨੇ ਉਹ ਸਾਰੀਆਂ ਪੂਰੀਆਂ ਕਰਦੇ ਅਸੀਂ ਇੱਕ ਵਾਰ ਸਾਨੂੰ ਇਹੀ ਟਿੱਟਿੜੇ ਕੇ ਆਇਆ ਤੇ ਜੀ ਮਤਲਬ ਕਾਂਗਰਸ ਦਾ ਵੀ ਇੱਥੇ ਦਫਤਰ ਹੈ ਅਕਾਲੀ ਲਲ ਦਾ ਵੀ ਹੈ ਬੀਜੇਪੀ ਦਾ ਵੀ ਸਾਨੂੰ ਦਫਤਰ ਵਾਸਤੇ ਜਗ੍ਹਾ ਦਿੱਤੀ ਉਹਨਾਂ ਨੇ ਕਹਿ ਕੇ ਬਿਲਕੁਲ ਜੋ ਵੀ ਕ੍ਰਿਟੇਰੀਆ ਹੋਊਗਾ ਜੋ ਵੀ ਰੂਲਸ ਐਂਡ ਰੈਗੂਲੇਸ਼ਨਸ ਨੇ ਤੇ ਉਹ ਸਾਰੇ ਸੀ ਲਿਖ ਕੇ ਦਿ来 ਆਏ ਤੇ ਮੈਨੂੰ ਉਮੀਦ ਹੈ ਕਿ ਆਮ ਆਦਮੀ ਪਾਰਟੀ ਨੂੰ ਹੁਣ ਆਫੀਸ਼ੀਅਲੀ ਦਫਤਰ ਵੀ ਚੰਡੀਗੜ੍ਹ ਦੇ ਵਿੱਚ ਮਿਲੇਗਾ ਚੰਡੀਗੜ੍ਹ ਸਾਡੀ ਰਾਜਧਾਨੀ ਹੈ 60 40 ਦਾ ਵੈਸੀ ਸਾਡਾ ਰੇਸ਼ੋ ਬਣਦਾ ਹਰ ਗੱਲ 'ਚ ਚਾਹੇ ਪੁਲਿਸ ਆਇਆ ਚਾਹੇ ਮੁਲਾਜ਼ਮ ਸੋ ਤੇ ਉਸ ਸਿਲਸਿਲੇ 'ਚ ਕੋਲੋਂ ਸਾਹਮਣੇ ਮੀਟਿੰਗ ਸੀ ਜਿਦੋਂ ਨੇ ਮੈਨੂੰ ਪ੍ਰੋਸਰ ਦਿੱਤਾ ਕਿ ਆਉਣ ਵਾਲੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਜਲਦੀ ਤੋਂ ਪੁੱਛ ਕੈਬਨਿਟ ਮੰਤਰੀ ਮੰਡਲ ਦੇ ਇਸ ਵਸਤਾਰ ਕੈਬਨਿਟ ਵਿਸਤਾਰ ਕਦੋਂ ਹੋਣ ਜਾ ਰਿਹਾ ਜੀ ਆਉਣ ਵਾਲੇ 2-4 ਦਿਨਾਂ ਵਿੱਚ ਤਸੀਮ ਸਾਹਿਬ ਵਿਧਾਨ ਸਭਾ ਨੂੰ ਲੈ ਕੇ ਕਿ ਨਵੇਂ ਸੈਸ਼ਨ ਨੂੰ ਲੈ ਕੇ ਕੱਲ੍ਹ ਬਾਅਦ ਤੁਸੀਂ ਕੀ ਮੌਜੂਦ ਸੈਸ਼ਨ ਬਾਰੇ ਵੀ ਜ਼ਿਕਰ ਕਰ ਰਹੇ ਸੀ ਕਿ ਜਦੋਂ ਆਏਗਾ ਨਹੀਂ ਨਹੀਂ ਤਾਂ ਹੁਤਾ ਹੱਬਨਿਟ ਕੈਬਨਿਟ ਦੇ ਵਿੱਚ ਪਾਸ ਹੋਊਗਾ ਕੈਬਨਿਟ ਫਿਰ ਤਰੀਕਾਂ ਦੇ ਸਾਈਟ ਕੀਤੇ ਜਾਣਗੇ ਘਰਨ ਸਾਹ ਨੂੰ ਪੇਚਾਂਗੇ ਉਹ ਤੇ ਨਵੀਂ ਕੈਬਨਿਟ ਚ ਜਿਹੜਾ ਕੈਬਨਿਟ ਵਿਸਤਾਰ ਕਰਨ ਜਾ ਰਹੇ ਹੋ ਉਹਦੇ ਕੋਈ ਥੋੜਾ ਬੋਤਾ ਚੇਂਜਿੰਗ ਵੀ ਹੋਣਗੇ ਪੁਰਾਣੇ ਮੇਰੇ ਅਪਾਰਟਮੈਂਟਾਂ ਚ ਕੋਈ ਬਦਲਾਅ ਹੈ ਥੋੜਾ ਬੋਤਾ ਕਰ ਰਹੇ ਹੋ ਨਹੀਂ ਇਸ ਤਰ੍ਹਾਂ ਦਾ ਕੋਈ ਫੈਸਲਾ ਨਹੀਂ ਪਰ ਐਨਾ ਕਹਿ ਵੀ ਕਿਉਂਕਿ ਅਸੀਂ ਵਾਦਾ ਕੀਤਾ ਸੀਗਾ ਲੁਧਿਆਣੇ ਤੇ ਤੁਸੀਂ ਵਿਧਾਨ ਸਭਾ ਵਾਲੀਆਂ ਪੌੜੀਆਂ ਚੜਾਓ ਰਾਜ ਭਵਨ ਵਾਲੀਆਂ ਪੌੜੀਆਂ ਅਸੀਂ ਅਸੀਂ ਚੜਾ ਦਾਂਗੇ ਤਾਂ ਮਤਲਬ ਜਿਸ ਵੇਲੇ 2022 ਚ ਤੁਸੀਂ ਨੇੜੀ ਕਹਨੇ ਹੋ ਉਸ ਵੇਲੇ ਉਹ 7000 ਤੇ ਜਿੱਤੇ ਸੀਗੇ ਤੇ ਹੁਣ 12000 ਤੇ ਜਿੱਤੇ ਆ ਫਿਰ ਲੋਕਾਂ ਦੇ ਮੰਡੇਟ ਦਾ ਸਤਕਾਰ ਕਰਨਾ ਜਾਂ ਉਹਦਾ ਮਾਨਜਿਤ ਕਰਨਾ ਸਾਡਾ ਫਰਜ਼ ਬਣਦਾ ਤੇ ਉਹਨਾਂ ਨੂੰ ਮੰਤਰੀ ਬਣਾਉਣਾ ਅਰੋੜਾ ਸਾਹਿਬ ਹੀ ਹੋਰ ਹੋਰ ਵੀ ਹੋਵੇਗਾ ਨਾ ਹੋਗੇ ਹੋਰ ਵੀ ਤੇ ਨਵੇਂ ਚਿਹਰੇ ਵਿਚ ਆ ਅਰੋੜਾ ਸਾਹਿਬ ਦੋ ਸੀਟਾਂ ਖਾਲੀ ਪਈਆਂ ਨੇ ਮੰਤਰੀ ਦੋ ਸੀਟਾਂ ਖਾਲੀ ਪਈਆਂ ਨੇ ਦੋ ਮੰਤਰੀ ਹੋਣ ਕੇ ਕ્યા ਸਿੰਗਲ ਲਗਾਏ ਸਾਰਾ ਕੁਝ ਆਜੀ ਪੁੱਛੋਗੇ ਹੈ ਮੈਂ ਤਾਂ ਦੋ ਬਾਈ ਜਾ ਜੋ ਜੋ ਦੇਖੋ ਅਸੀਂ ਮਹਿੰਦਰਪਖਤ ਜੀ ਨੇ ਵਾਦਾ ਕੀਤਾ ਸੀ ਮਹਿੰਦਰਪਖਤ ਜੀ ਨੇ ਬਣਾਤਾ ਲੋਕਾਂ ਨੇ ਜਲੰਧਰ ਵਾਲਿਆਂ ਨੇ ਮਾਨਸਤ ਕਰ ਦਿੱਤਾ ਅਸੀਂ ਇੱਥੇ ਵਾਦਾ ਕੀਤਾ ਇੱਥੇ ਬਣਾ ਲਾਂਗੇ ਤੇ ਬਾਅਦ ਚ ਹੁਣ ਤੁਸੀਂ ਡਿਪਾਰਟਮੈਂਟ ਨਾਲ ਪੁੱਛ ਰਹੇ ਹੋ ਨਾ ਵੀ ਡਿਪਾਰਟਮੈਂਟ ਕਿਹੜਾ ਦੇਓਗੇ ਮੈਂ ਇੰਨਾ ਕਹੇ ਤੇ ਬੜੀ ਜਲਦੀ ਜਿਹੜਾ ਫੈਸਲਾ ਕਰਿਆ ਜਾਊਗਾ ਤੇ ਕੱਲ ਨੂੰ ਦਿੱਲੀ ਜਾ ਰਹੇ ਕਿਉਂਕਿ ਕੋਪਾਲ ਟਾਲੀਆ 15000 ਦੀ ਪੱਟੀ ਜਿੱਤ ਹੋਈ ਹੈ ਗੁਜਰਾਤ ਚ ਤੇ ਉਹ ਵੀ ਆਉਣਗੇ ਉੱਥੇ ਤੇ ਸੰਜੀਵ ਅਰੋੜਾ ਜੀ ਜਾਣਗੇ ਸਾਰੇ ਅਸੀਂ ਕਿਤੇ ਮਿਲ ਕੇ ਇਸ ਜਿਹੜਾ ਪਬਲਿਕ ਦੇ ਮੰਡਟ ਨੂੰ ਧੰਨਵਾਦ ਕਰਾਂਗੇ ਤੇ ਅੱਜ ਵੀ ਮੈਂ ਤਾਂ ਜਾ ਕੇ ਲੁਧਿਆਣਾ ਜਾ ਕੇ ਸੋ ਸੈਂ ਨਬੀਏ ਪੰਜਾਬ ਵਿੱਚ ਰਾਜ ਸਭਾ ਮੈਂਟਰ ਕੋਈ ਮੈਟਰ ਹੋਈ ਹੈ ਇਸ ਦੇ ਨਾਲ ਰਾਜ ਸਭਾ ਸੀਟ ਕੋ ਲੈ ਕੇ ਬੜੀ ਚਿੰਤਾ ਹੈ ਕਿ ਇਹ ਤਾਂ ਕਲੀਅਰ ਕਰਤਾ ਕਿ ਕੇਜਰੀਵਾਲ ਸਾਹਿਬ ਨੇ ਆਪ ਹੀ ਕਿਹਾ ਇਸ ਨੂੰ ਬੈਠ ਥੇਲੇ ਦਾ ਜਾਏਗਾ ਸਸ ਪੰਜਾਬ ਤੋਂ ਸੀਟ ਜੋ ਖਾਲੀ ਹੋ ਰਹੀ ਹੈ ਕੀ ਆਪ ਦਾ ਕੀ ਵਿਚਾਰ ਹੈ ਸਭ ਦਾ ਥੋੜਾ ਸੋਚ ਲੈਣ ਤੋਂ ਬਾਅਦ ਸਿਰ ਪਰ ਹੋਊਗਾ ਕੋਈ ਐਜ ਜਿਹੜਾ ਜਾ ਕੇ ਉੱਥੇ ਪੰਜਾਬ ਦੀ ਗੱਲ ਬਾਰੇ ਪਾਰਟੀ ਵਰਕਰ ਹੋਊਗਾ ਜੀ ਕੋਈ ਇੰਡਸਟਰੀ ਸੋਹਗਾ ਜੀ ਇਹ ਉੱਥੀ ਗੱਲ ਆ ਗਈ ਇਹ ਇੰਡਸਟਰੀ ਸਾਡੇ ਪਾਰਟੀ ਵਰਕਰ ਨਹੀਂ ਹੈ ਸੰਜੀਵਰੂੜਾ ਕਾਉਣ ਇੰਡਸਟਰੀਜ਼ ਆ। ਇਹ ਤਾਂ ਪਾਰਟੀ ਦਾ ਬੰਦਾ ਹੋ ਗਿਆ ਜੀ। ਇਹ ਸੰਕੇਤ ਨਾ ਸੰਝ ਲਿਏ। ਨਹੀਂ ਨਹੀਂ ਸੰਕੇਤ। ਉਹ ਤਾਂ ਤੁਸੀਂ ਜੋ ਸੰਕੇਤ ਇਧਰ ਉਧਰ ਲੱਭ ਲੈਨੇ ਹੋ। ਪਰ ਮੈਨੂੰ ਪਤਾ ਤੁਸੀਂ ਸਾਰੇ ਭਰਾ ਹੀ ਹੋ ਸਾਡੇ। ਤੇ ਜਿਹੜਾ ਬੰਦਾ ਪੰਜਾਬ ਦੀ ਗੱਲ ਕਰੇ, ਉੱਥੇ ਜਾ ਕੇ ਵਧੀਆ ਮੁੱਦੇ ਉਠਾਵੇ, ਉਹਦਾ ਇੱਕ ਮੰਡੀ ਕਰਨ ਨੂੰ ਲੈ ਕੇ ਮੰਡੀਆਂ ਦੇ ਵਿੱਚ ਜਿਹੜਾ ਕਿਉਂ ਚੁਲ੍ਹੇ ਸੀਜ਼ਨ ਆਉਣਾ ਉਹਦੇ ਵੀ ਸਬਕਮਟੀ ਦੀ ਬੈਠਕ ਹੋਈ ਹੈ। ਹਾਂ। ਉਸਦੇ ਲਈ ਕਿਸ ਤਰੀਕੇ ਦੇ ਤੁਸੀਂ ਕਿਉਂਕਿ ਸਬਕਮਟੀ ਦਾ ਚਲੋ ਆਪਣੇ ਲੈਵਲ ਤੇ ਦੇਖੀ ਰਹੀ ਹੈ ਪਰ ਬਾਹਰ ਵਾਲੋਂ ਕਿਸ ਤਰੀਕੇ ਦੇ ਦੇਖੋ ਦੇਖੋ ਚੋਨਾ ਚੋਨਾ ਲੱਗ ਗਿਆ। ਤੇ ਪਾਣੀ ਇਹ ਵੀਡੀਓ ਤੁਸੀਂ ਆਪ ਹੀ ਦੇਖਿਆ ਹੋਣਗੇ ਤੇ ਬਿਜਲੀ ਦੀ ਕੋਈ ਕਮੀ ਨਹੀਂ इवन ਜਿਹੜਾ ਨਹਿਰਾ ਨਹਿਰੀ ਪਾਣੀ ਉਹ ਵੀ ਤੇ ਪਹੁੰਚ ਗਿਆ ਝੋਨਾ ਸੁਖਸਾਂਦ ਨਾਲ ਲੱਗ ਗਿਆ ਤੇ ਹੁਣ ਅਕਤੂਬਰ ਦੇ ਵਿੱਚ ਆਪਾਂ ਇਸ ਵਾਰ ਇੱਕ ਕਟਾ ਲਿਆ ਸੀਗਾ 1 ਜੂਨ ਕਰਤਾ ਸੀਗਾ 15 ਜੂਨ ਦੀ ਵਜਾਇਏ ਪਹਿਲਾਂ 15 ਜੂਨ ਹੁੰਦਾ ਸੀ ਇਹਦਾ ਮਤਲਬ 15 ਦਿਨ ਪਹਿਲਾਂ ਆਊਗਾ ਝੋਨਾ ਇਹਦਾ ਮਤਲਬ ਸਤੰਬਰ 20 ਤੱਕ ਆ ਜੂਗਾ ਪਹਿਲਾਂ ਅਕਤੂਬਰ 1 ਅਕਤੂਬਰ ਨੂੰ ਸਰਕਾਰੀ ਕੰਮ ਸ਼ੁਰੂ ਹੁੰਦੀ ਸੀ ਹੁਣ ਵੀ 15 ਤੋਂ ਵੀ ਸਤੰਬਰ ਦੇ ਵਿੱਚ ਆ ਜਾਊਗਾ ਦੇਖਦੇ ਕਿ ਨਮਾ ਤਿਆਰਵਾ ਕੀਤਾ ਹੈ ਸ਼ਾਇਦ ਉਹ ਤੋਂ ਮੋਇਸਚਰ ਘਟ ਹੁੰਦਾ ਕਿਉਂਕਿ ਅਕਤੂਬਰ ਚ ਨਾ ਟ੍ਰੇਲ ਪੈਣ ਲੱਗ ਜਾਂਦੀ ਹੈ ਮੋਇਸਚਰ ਮੋਇਸਚਰ ਜਿਹੜਾ 17 18% ਜਿਹੜਾ ਸ਼ਾਇਦ ਉਹ ਤੋਂ ਪਚਾ ਹੋ ਜੇ ਹਨਾ ਤੇ ਵੈਸਟਰਨ ਹਵਾਵਾਂ ਚਲਦੀਆਂ ਨੇ ਸਾਧਾ ਤੂੰ ਆ ਇਧਰ ਜਾਇਏ ਇਧਰੋਂ ਚੱਲ ਜਾਈਏ ਨਾ ਚੇਰਬਾਕਰ ਦੀ ਕੀ ਹਰ ਜਾ ਅੱਛਾ ਫੇਸ ਨਾਲ ਕੇ ਦਿੱਕਤ ਪਈ ਹੈ ਪਰ ਜਿਹੜੇ ਸਾਹਮਣੇ ਸੀਗੇ ਉਹ ਕਾਂਗਰਸ ਦੇ ਵਿੱਚ ਅੰਦਰੂਨੀ ਰੌਲਾ ਰੱਪਾ ਹਲੇ ਵੀ ਉਹ ਚੱਲ ਰਿਹਾ ਖਾਰ ਤੋਂ ਬਾਅਦ ਵੀ ਕਿਉਂਕਿ ਪਹਿਲਾਂ ਪ੍ਰਚਾਰ ਦੇ ਦੌਰਾਨ ਵੀ ਕਾਫੀ ਗੁੱਟਬਾਜ਼ੀ ਦਾ ਚੱਲਿਆ ਉਹ ਹੁਣ ਵੀ ਇੱਕ ਪਿੱਛੇ ਤੇ ਵਾਰ ਪਿੱਛੇ ਇਹ ਤਾਂ ਇਹ ਤਾਂ ਅਸ਼ੂ ਨੇ ਸਾਈਨ ਕਰਤਾ ਹੈ ਰਾਜੇ ਦਾ ਕਾਰਕਾਰੀ ਪਧਾਰ ਕੀਤੇ ਦੋ ਸਾਈਨ ਕਰ ਦਿੱਤਾ ਉਹਨਾਂ ਨੇ ਆਪ ਵੀ ਤੁਹਾਨੂੰ ਪਤਾ ਕੀ ਹੈ ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛ ਲਿਓ ਵੀ ਉਹਨਾਂ ਦੀ ਟੜੇਬੰਦੀ ਕਦੋਂ ਠੀਕ ਹੋਊ ਜਾਂ ਵਾਟਐਵਰ ਮੈਂ ਤਾਂ ਦੱਸ ਨਹੀਂ ਸਕਦਾ ਇਹ ਬਾਰੇ ਪਰ ਹਾਂ ਇਹਨਾਂ ਕਹਿ ਕੇ ਕਿ ਪਰਿਵਾਰ ਦੇ ਵਿੱਚ ਜੇ ਲਾਣੇਦਾਰ ਦੀ ਨਹੀਂ ਚੱਲਦੀ ਤਾਂ ਉਹ ਪਰਿਵਾਰ ਜਿਹੜੇ ਨੇ ਜੇ ਹਰੇਕ ਹੀ ਆਪਦਾ ਆਪਦੇ ਫੈਸਲੇ ਲੈਣ ਲੱਗ ਜਾਂਦਾ ਮੈਂ ਆਉਂਦਾ ਨਹੀਂ ਉਹ ਜਾਂਦਾ ਨਹੀਂ ਤਾਂ ਫਿਰ ਪਰਿਵਾਰ ਉਹ ਘਰ ਜਿਹੜਾ ਛੇਤੀ ਉਹ ਚ ਕੰਦਾ ਨਿਕਲ ਜਾਂਦੀਆਂ ਨੇ ਅੱਡ ਹੋਣ ਵਾਲੀਆਂ ਕੰਦਾ ਆਪਾਂ ਜਾਣਦੇ ਆ ਨਾ ਤੇ ਆਮ ਆਦੀ ਪਾਰਟੀ ਦਾ ਪਰਿਵਾਰ ਹੈ ਤੇ ਸਾਡੀ ਇਕਤਾ ਹੈ ਸਾਰੇ ਇਕੱਠੇ ਲੜੇ ਸਾਰਿਆਂ ਨੂੰ ਬਧਾਈਆਂ ਬਲੰਟੇ ਤੋਂ ਲੱਗ ਜਾਉਗਾ ਜਿਹੜਾ ਮਾਫੀ ਅਕਸਲ ਸਹੀ ਕਰਾਰਨਾਮਾ ਸੀ ਚੋਣਾਂ ਦੇ ਵਿੱਚ ਕੰਮ ਨਹੀਂ ਆਇਆ ਤੇ ਬਾਗੀ ਧੜਾ ਜਿਹੜਾ ਹੈ ਉਹ ਕਹਿ ਰਿਹਾ ਹੈ ਕਿ ਹੁਣ ਹੁਣ ਸੁਖਵੀਰ ਨੂੰ ਕਦ ਛੱਡ ਦੇ ਬੇਤਰ ਹੋਏਗਾ ਵੀਰ ਬਾਦ ਨੂੰ ਬਾਰ ਬਾਰ ਹੁਣ ਬੇਤਰ ਹੋ ਕੇ ਛੱਡ ਦੋ ਇਹ ਵੀ ਇੱਕ ਟ੍ਰਾਇਲ ਸੀ ਬੜਾ ਵੱਡਾ ਕੇ ਇੱਕ ਨੂੰ ਸੈਮੀਫਾਈ 8000 ਵੋਟ ਪਈ ਹੈ 90 ਹਜ਼ਾਰ ਲਗਭਗ ਪੂਰੀ ਸੀ 6 7 6% ਬਣਦੀ ਹੈ ਮੈਨੂੰ ਲੱਗਦਾ ਕੱਲੇ ਸੁਖਵੀਰ ਬਾਦਲ ਨੂੰ ਨਹੀਂ ਅਕਾਲੀ ਦਲ ਨੂੰ ਕੰਮ ਛੱਡ ਦੇਣਾ ਚਾਹੀਦਾ ਕਿਉਂਕਿ ਜਦੋਂ ਜਦੋਂ ਪਹਿਲਾਂ ਚਾਰ ਲੜੇ ਹੀ ਨਹੀਂ ਪਿਛਲੀ ਵਾਰ ਤਾਂ ਲੜੇ ਹੀ ਨਹੀਂ ਚਾਰੇ ਨਾਂ ਗਿੱਦੜਵਾਹ ਲੜੇ ਨਾ ਚੱਬੇ ਆ ਲੜੇ ਨਾ ਨੀਰਵਾ ਬਦਨਕ ਲੜੇ ਤੋਂ ਉਹਨੂੰ ਛੱਡ ਗਏ ਸੀ ਵਿੱਚ ਦੀ ਫੇਰ ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ ਹੈਨਾ ਜਲੰਧਰ ਵੀ ਕਾਦਾ ਲੜੇ ਜਲੰਧਰ ਆਪ ਆਪ ਹੱਥੀਂ ਚੜੇ ਫਿਰਦੇ ਸੀ ਤਕੜੀ ਕਿਸੇ ਹੋਰ ਕੋਲੇ ਸੀ ਸੋ ਇਹ ਇਹਨੂੰ ਕਹਿੰਦੇ ਪੰਜਾਬੀ ਚ ਪਹਿਨੇ ਖਚੋੜਾ ਪਹਿ ਗਿਆ ਇਹਨਾਂ ਦਾ ਆਪ ਵਿੱਚ ਪੰਜਾਬੀ ਦਾ ਟਿਪੀਕਲ ਲੱਭਿਆ ਖਚੋੜਾ ਪਹਿਣਾ ਵੀ 12 ਬੀਟੀ ਖੇਡਦੇ ਆਪਾਂ ਜਦੋਂ ਰੌਲਾ ਜਾਂ ਪੈ ਜੇ ਤਾਂ ਹਟਾ ਕੇ ਦੁਬਾਰਾ ਸ਼ੁਰੂ ਕਰਦੇ ਸੋ ਇਹਨਾਂ ਨੂੰ ਟਾ ਕੇ ਦੁਬਾਰਾ ਸ਼ੁਰੂ ਕਰਦੇ ਮਤਲਬ ਮਤਲਬ ਜੇ ਇਹ ਕਮਲ ਦੇ ਹੱਥ ਵਿੱਚ ਸਵਾਰ ਤੋਂ ਆ ਜਾਂਦੇ ਨੇ ਕਿ ਲੱਗਦਾ ਕਿ ਇਹਨਾਂ ਦਾ ਕੋਈ ਸਕੋਪ ਬਣ ਸਕਦਾ ਜੇ ਉਹ 6% ਫੋੜੋਂ ਨਿਕਿਆ ਦਿੱਤੀਏ ਫਿਰ ਕੰਪੀਟੀਸ਼ਨ ਚ ਆਉਣਗੇ ਦੇਖੋ ਜੇ ਕਮਲ ਵਾਲਿਆਂ ਨੂੰ ਲੈ ਲੈ ਨਾਲ ਇਹਨਾਂ ਨੇ ਤਾ ਫਿਰ ਕਛੂ ਤੇ ਚੂਹੇ ਵਾਲੀ ਦੋਸਤੀ ਹੋ ਜੂਗੀ ਕਛੂ ਤੇ ਚੂਹੇ ਦੀ ਦੋਸਤੀ ਹੋ ਗਈ ਕਹਿੰਦੇ ਵੀ ਇਕੱਠੇ ਰਿਹਾ ਕਰਾਂਗੇ ਦੋਨੋਂ ਨੇ ਆਪਸ ਵਿੱਚ ਪੂਛਾਂ ਬੱਲੀਆਂ ਇਕੱਠੇ ਰਿਹਾ ਕਰਾਂਗੇ ਜੋ ਥੋੜੀ ਧੁੱਪ ਨਿਕਲੀ ਕਛੂ ਨੂੰ ਇਹ ਤਾਂ ਦੇਖਿਆ ਨਹੀਂ ਹੈਗਾ ਪਿੱਛੇ ਚੂਹਾ ਬੰਨਿਆ ਹੋਇਆ ਉਹ ਟੋਬੇ ਦੇ ਵਿੱਚ ਵੜ ਗਿਆ ਥੱਲੇ ਚਲ ਗਿਆ ਥੱਲੇ ਚਲ ਗਿਆ ਚੂਹਾ ਡੁੱਬ ਕੇ ਮਰ ਗਿਆ ਤੇ ਜਦੋਂ ਤੱਕ ਬਾਹਰ ਨਿਕਲਿਆ ਤਾਂ ਹ ਇਲ ਫਿਰਦੀ ਸੀ ਇਲ ਨੇ ਦੇਖਿਆ ਵੀ ਚੂਹਾ ਮਰਿਆ ਪਿਆ ਇਲ ਨੇ ਮਾਰਿਆ ਥੱਲੇ ਪੰਜਾ ਚੂਹਾ ਚੱਕ ਲਿਆ ਨਾਲ ਕਛੂ ਚੱਕਿਆ ਗਿਆ ਕੋ ਕੁੱਦ ਨਾ ਪੰਨੇ ਹੋਇਆ ਸੀ 100 200 ਫੁੱਟ ਤੋਂ ਕੱਛੂ ਕਛੂਦਲੇ ਡਿੱਗ ਗਿਆ ਉਹ ਵੀ ਮਰ ਗਿਆ ਸੋ ਹੁਣ ਮੈਨੂੰ ਨਹੀਂ ਪਤਾ ਇਹ ਚ ਕੱਛੂ ਕੌਣ ਹੈ ਤੇ ਚੂਹਾ ਕੌਣ ਹੈ ਪਰ ਜੇ ਇਹਨਾਂ ਨੇ ਜੇ ਇਹਨਾਂ ਨੇ ਪੁੱਛਿਆ ਬੰਦ ਲਿਆ ਇੱਕ ਦੂਜੇ ਨੂੰ ਮਾਰਨਗੇ ਬਸ